S T V production Surrey Canada ਵਿੱਚ ਸਵਾਗਤ ਹੈ ਤੁਹਾਡਾ। Professor Mohan Singh Memorial Foundation Canada ਹਰ ਵਰ੍ਹੇ ਦੀ ਤਰ੍ਹਾਂ ਇਸ ਵਰ੍ਹੇ ਵੀ ਵੀਹ ਸੌ ਪੱਚੀ ਦਾ ਸਾਲਾਨਾ ਸੱਭਿਆਚਾਰਕ ਮੇਲਾ, ਮੇਲਾ ਗਦਰੀ ਬਾਬਿਆਂ ਦਾ, ਛੱਬੀ ਜੁਲਾਈ ਦਿਨ ਸ਼ਨੀਚਰਵਾਰ ਸਰੀ ਦੇ ਬੇਅਰ ਕ੍ਰੀਕ ਪਾਰਕ ਵਿੱਚ ਹੋਇਆ। ਦਿਨ ਬੜਾ ਨਿਖਰਿਆ ਹੋਇਆ ਸੀ, ਹਵਾ ਵੀ ਬੜੀ ਰਮਣੀਕ ਵਗਦੀ ਰਹੀ। ਮੌਸਮ ਵਧੀਆ ਹੋਣ ਦੇ ਬਾਵਜੂਦ ਵੀ ਦਰਸ਼ਕਾਂ ਦੀ ਗਿਣਤੀ ਘੱਟ ਰਹੀ। ਮੇਲੇ ਦੀ ਸਟੇਜ ਤੋਂ ਅ, ਫੈਡਰਲ ਅਤੇ ਸੂਬੇ ਦੇ ਰਾਜਨੀਤਿਕ ਲੀਡਰਾਂ ਨੇ ਗਦਰੀ ਬਾਬਿਆਂ ਨੂੰ ਯਾਦ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ। ਇਸ ਵਰ੍ਹੇ ਇਹ ਉਨੱਤੀਵਾਂ ਮੇਲਾ ਸੀ। ਪ੍ਰਬੰਧਕ ਮੇਲੇ ਨੂੰ ਸਹੀ ਤਰਤੀਬ ਨਾ ਦੇ ਸਕੇ। ਮੰਚ ਸੰਚਾਲਨ ਦਰਸ਼ਕਾਂ ਨੂੰ ਆਕਰਸ਼ਿਤ ਨਾ ਕਰ ਸਕਿਆ। ਪੰਜਾਬ ਦੇ ਨਾਮੀ ਕਲਾਕਾਰ ਜਸਵੰਤ ਸੰਦੀਲਾ, ਸੁੱਖੀ ਬਰਾੜ, ਸੁਖਵਿੰਦਰ ਸੁੱਖੀ, ਗੁਰਵਿੰਦਰ ਬਰਾੜ, ਵਿਜੇ ਯਮਲਾ, ਰਾਣੀ ਅਰਮਾਨ ਨੇ ਖੂਬ ਰੰਗ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਦਿਨ ਨਿਖਰਿਆ ਹੋਣ ਸਦਕਾ ਬੇਅਰ ਕ੍ਰੀਕ ਪਾਰਕ ਵਿੱਚ ਕਾਫੀ ਪੰਡਾਲ ਲੱਗੇ ਹੋਏ ਸਨ। ਮੇਲੇ ਵਿੱਚ ਪੁਸਤਕਾਂ ਦਾ ਵੀ ਮੇਲਾ ਲੱਗਿਆ ਹੋਇਆ ਸੀ। ਆਓ ਉਸ ਮੇਲੇ ਦੀਆਂ ਕੁਝ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
Good afternoon. I just want to say what an honor it is to be here today to celebrate and remember all that uh, our ancestors did to bring us to Canada and to make Canada a better place for having you here. So thank you so, so much. And I think it's also very important that we remember the sacrifices that those our forefathers suffered uh, when they came to Canada.
Team ਵੱਲੋਂ ਜਿਹੜਾ ਉਨੱਤੀਵਾਂ ਗਦਰੀ ਬਾਬੇ ਦਾ ਮੇਲਾ ਹੈ, ਉਹਦਾ ਆਨੰਦ ਮਾਣਨ ਵਾਸਤੇ ਇੱਥੇ ਆਏ ਆ। ਮੈਂ ਇਸ ਮੌਕੇ ਤੇ ਆਪਣੇ ਵੱਲੋਂ, ਸਾਡੇ ਜਿਹੜੇ ਮਾਨਯੋਗ ਪ੍ਰੀਮੀਅਰ ਨੇ ਡੇਵਿਡ ਈਬੀ ਸਾਹਿਬ ਵੱਲੋਂ, ਸਾਡੀ ਜਿਹੜੀ ਐਨਡੀਪੀ ਦੀ ਟੀਮ ਹੈ ਉਹਦੇ ਵੱਲੋਂ, ਔਰ ਵਿਸ਼ੇਸ਼ ਕਰਕੇ ਜਿਹੜੀ ਸਾਡੀ ਸਰੀ ਡੈਲਟੇ ਦੀ ਐਨਡੀਪੀ ਦੀ ਟੀਮ ਹੈ, ਸਾਡੇ ਜਿਹੜੇ ਮਿਨਿਸਟਰ ਰਵੀ ਕਾਹਲੋਂ ਜੀ ਨੇ ਔਰ ਉਹਨਾਂ ਦੇ ਵਿੱਚ ਮਿਨਿਸਟਰ ਜੱਸੀ ਸੁੰਦਰ ਹੈ ਤੇ ਐਮਐਲਏ ਆਮਨਾ ਸ਼ਾਹ, ਐਮਐਲਏ ਗੈਰੀ ਬੈਗ ਵੱਲੋਂ ਜਿਹੜਾ ਤੁਹਾਨੂੰ ਸਾਰਿਆਂ ਨੂੰ ਅਹ ਜਿਹੜਾ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਦਾ ਔਰ ਧੰਨਵਾਦ ਕਰਦਾ ਸਾਹਿਬ ਥਿੰਦ ਹੋਰਾਂ ਦਾ ਤੇ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਲਗਾਤਾਰ ਮਿਹਨਤ ਕਰਕੇ ਉਨੱਤੀਵਾਂ ਮੇਲਾ ਸਾਡੇ ਸਾਹਮਣੇ ਪੇਸ਼ ਕੀਤਾ ਤਾਂ ਕਿ ਸਾਨੂੰ ਜਿਹੜੇ ਗਦਰੀ ਬਾਬੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਹੋ ਸਕੇ। ਇਹ ਗੱਲ ਸੱਚ ਹੈ ਕਿ ਇਸ ਮੇਲੇ ਤੋਂ ਪਹਿਲਾਂ ਜਿਹੜੇ ਅਸੀਂ ਪਹਿਲੀ ਪੀੜ੍ਹੀ ਦੇ ਲੋਕ ਆ ਤੇ ਖਾਸ ਕਰਕੇ ਸਾਡੇ ਜਿਹੜੇ ਬੱਚੇ ਨੇ, ਸਾਨੂੰ ਗਦਰੀ ਬਾਬਿਆਂ ਦੇ ਬਾਰੇ, ਇਤਿਹਾਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਜਾਗ ਨੂੰ ਜਿਹੜਾ ਸਾਹਿਬ ਥਿੰਦ ਹੋਰਾਂ ਨੇ ਤੇ ਜਿਹੜੀ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਨੇ ਲਾਇਆ ਤਾਂ ਕਿ ਸਾਨੂੰ ਅ, ਉਹਨਾਂ ਬਾਰੇ ਜਾਣਕਾਰੀ ਹੋ ਸਕੇ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਬਹੁਤ ਸ਼ੁਕਰੀਆ ਕਰਦਾ।
ਕਹਿੰਦੇ ਆ ਕਿ ਇੱਕ ਸੁਪਨਾ ਉਹ ਹੁੰਦਾ ਹੈ ਕਿ ਜਿਹੜਾ ਸਾਨੂੰ ਸੁੱਤਿਆਂ ਨੂੰ ਆਉਂਦਾ ਤੇ ਇੱਕ ਸੁਪਨਾ ਉਹ ਹੁੰਦਾ ਜਿਹੜਾ ਸਾਨੂੰ ਸੌਣ ਨਹੀਂ ਦਿੰਦਾ। ਗਦਰੀ ਬਾਬੇ ਔਰ ਜਿਹੜੇ ਵੀ ਲੋਕ ਸਮਾਜ ਦੇ ਵਿੱਚ ਕੋਈ ਇਨਕਲਾਬੀ ਗੱਲ ਕਰਨਾ ਚਾਹੁੰਦੇ ਆ, ਸਮਾਜ ਨੂੰ ਬਿਹਤਰ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਉਹ ਸੁਪਨਾ ਲੈ ਕੇ ਚੱਲਦੇ ਆ। ਗਦਰੀ ਬਾਬੇ ਬਾਬੇ ਵੀ ਉਹੀ ਸੁਪਨਾ ਲੈ ਕੇ ਚੱਲੇ ਸੀ ਤਾਂ ਕਿ ਭਾਰਤ ਨੂੰ ਜਿਹੜਾ ਆਜ਼ਾਦ ਕਰਾਇਆ ਜਾ ਸਕੇ ਅੰਗਰੇਜ਼ਾਂ ਤੋਂ ਤੇ ਭਾਰਤ ਦੇ ਵਿੱਚ ਜਿਹੜੀ ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਉਹਨੂੰ ਬਹਾਲ ਕੀਤਾ ਜਾ ਸਕੇ। ਇੱਥੋਂ ਦੀ ਬਹੁਤ ਖੂਬਸੂਰਤ ਧਰਤੀ ਨੂੰ ਛੱਡ ਕੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਦਾਅ ਤੇ ਲਾ ਕੇ ਉਹ ਇੱਥੋਂ ਚੱਲ ਕੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਗਏ। ਉੱਥੇ ਕੁਰਬਾਨੀਆਂ ਦਿੱਤੀਆਂ ਬਹੁਤ ਸਾਰੇ ਲੋਕਾਂ ਨੇ ਤਾਂ ਕਿ ਸਾਡੀ ਜ਼ਿੰਦਗੀ ਬਿਹਤਰ ਹੋ ਸਕੇ, ਸਾਡੇ ਜਿਹੜੇ ਪੁਰਖਿਆਂ ਦੀ ਜ਼ਿੰਦਗੀ ਹੈ ਉਹ ਬਿਹਤਰ ਹੋ ਸਕੇ, ਜਿਹੜੀ ਉਹਨਾਂ ਨੇ ਕੀਤੀ ਵੀ ਭਾਰਤ ਨੂੰ ਆਜ਼ਾਦ ਕਰਾਇਆ ਗਿਆ। ਔਰ ਆਜ਼ਾਦ ਕਰਾ ਕੇ ਅੱਜ ਭਾਰਤ ਦੇ ਲੋਕਾਂ ਕੋਲੇ ਹੱਕ ਹੈ ਆਪਣੀ ਜਿਹੜੀ ਸਰਕਾਰ ਚੁਣਨ ਦਾ। ਔਰ ਮੈਂ ਸਮਝਦਾ ਕਿ ਪਹਿਲਾਂ ਨਾਲੋਂ ਜਿਹੜੀ ਲੋਕਾਂ ਦੀ ਜ਼ਿੰਦਗੀ ਬਿਹਤਰ ਵੀ ਹੋਈ ਹੈ, ਪਰ ਜਿਵੇਂ ਕਿ ਸਾਰੇ ਮੁਲਕਾਂ ਦੇ ਵਿੱਚ ਹੁੰਦਾ, ਆਫ ਕੋਰਸ ਉੱਥੇ ਬਹੁਤ ਸਾਰੀਆਂ ਤਬਦੀਲੀਆਂ ਹੋਣ ਦੀ ਲੋੜ ਹੈਗੀ ਹੈ ਔਰ ਉਹ ਭਾਰਤ ਦੇ ਲੋਕ ਜਿਹੜੇ ਹੈਗੇ ਸਮੇਂ ਦੇ ਮੁਤਾਬਕ ਆਪਣੀਆਂ ਤਬਦੀਲੀਆਂ ਅੱਗੇ ਵਾਸਤੇ ਉਹ ਕਰ ਸਕਦੇ ਆ। ਪਰ ਗਦਰੀ ਬਾਬਿਆਂ ਦਾ ਬਹੁਤ ਧੰਨਵਾਦ ਹੈ, ਸ਼ੁਕਰੀਆ ਹੈ ਔਰ ਉਹਨਾਂ ਦੇ ਕਰਕੇ ਹੀ ਅਸੀਂ ਇਸ ਧਰਤੀ ਦੇ ਉੱਤੇ ਆਏ ਹਾਂ। ਮੈਂ ਸੰਖੇਪ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਥੋਂ ਵੀ ਉੱਨੀ ਸੌ ਸੱਤ ਦੇ ਵਿੱਚ ਜਿਹੜਾ ਵੋਟ ਪਾਉਣ ਦਾ ਹੱਕ ਖੋਹ ਲਿਆ ਸੀਗਾ, ਚਾਲੀ ਸਾਲ ਸਾਨੂੰ ਲੱਗੇ ਜਿਹੜਾ ਵੋਟ ਦਾ ਹੱਕ ਵਾਪਸ ਲੈਣ ਵਾਸਤੇ, ਬੜੀ ਲੰਬੀ ਲੜਾਈ ਲੜਨੀ ਪਈ। ਅੱਜ ਉਸੇ ਵਿਧਾਨ ਸਭਾ ਦੇ ਵਿੱਚ ਜਿੱਥੇ ਸਾਥੋਂ ਵੋਟ ਪਾਉਣ ਦਾ ਹੱਕ ਖੋਹਿਆ ਗਿਆ ਸੀ, ਅੱਜ ਬੀਸੀ ਦੇ ਵਿੱਚ ਸਾਡੇ ਅੱਠ ਦਸ ਜਿਹੜੇ ਐਮਐਲਏ ਹੈਗੇ ਆ, ਉਹਨਾਂ ਦੇ ਵਿੱਚੋਂ ਚਾਰ ਸਾਡੇ ਸੀਨੀਅਰ ਮਿਨਿਸਟਰ ਨੇ ਔਰ ਜਿਹੜੀ ਡਿਪਟੀ ਪ੍ਰੀਮੀਅਰ ਜਿਹੜੀ ਸਾਡੀ ਭੈਣ ਹੈਗੀ ਆ, ਉਹ ਵੀ ਭਾਰਤੀ ਮੂਲ ਦੀ ਹੈ ਔਰ ਜਿਹੜਾ ਸਪੀਕਰ ਹੈ, ਜਿਹੜਾ ਉਸ ਵਿਧਾਨ ਸਭਾ ਦੀ ਕਾਰਵਾਈ ਚਲਾਉਂਦਾ, ਉਹ ਵੀ ਪੰਜਾਬੀ ਹੈ। ਔਰ ਸਾਡੇ ਤੇ ਕਾਨੂੰਨ ਬਣਦੇ ਸੀ, ਅੱਜ ਅਸੀਂ ਕਾਨੂੰਨ ਬਣਾਉਣ ਵਾਲੇ ਬਣ ਗਏ। ਇਸੇ ਤਰੀਕੇ ਦੇ ਨਾਲ ਅਸੀਂ ਵੀਹ ਵੀਹ ਡਾਲਰ ਲੈ ਕੇ ਉੱਥੋਂ ਆਏ ਸੀ। ਅੱਜ ਸਾਡੇ ਬਹੁਤ ਸਾਰੇ ਭੈਣ ਭਰਾ ਨੇ ਜਿਨ੍ਹਾਂ ਨੇ ਬੜੇ ਸਫਲ ਬਿਜ਼ਨਸ ਕੀਤੇ ਹੋਏ ਆ ਔਰ ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਹੋਈਆਂ। ਅਸੀਂ ਨੌਕਰੀ ਲੱਭਣ ਵਾਸਤੇ ਆਏ ਸੀ, ਨੌਕਰੀ ਦੇਣ ਵਾਲੇ ਬਣ ਗਏ। ਬਹੁਤ ਵੱਡੀ ਤਰੱਕੀ ਹੋਈ ਹੈ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਾਂ ਇੱਥੇ ਆ ਕੇ ਜਿਹੜੇ ਭਾਰਤੀ ਭਾਈਚਾਰੇ ਨੇ ਤਰੱਕੀ ਕੀਤੀ ਹੈ ਔਰ ਜਿਹੜੇ ਇੱਥੋਂ ਦੇ ਪਹਿਲੇ ਲੋਕ ਸਾਥੋਂ ਆਏ, ਉਹਨਾਂ ਦਾ ਵੀ ਧੰਨਵਾਦ ਕਰ ਸਕ ਧੰਨਵਾਦ ਕਰਦਾ ਕਿ ਉਹਨਾਂ ਦੇ ਬਰਾਬਰਤਾ ਦੇ ਦੇਣ ਦੇ ਕਾਰਨ ਹੀ ਅਸੀਂ ਇਸ ਮਕਾਮ ਤੇ ਪਹੁੰਚੇ ਹਾਂ। ਤੇ ਮੈਂ ਆਖਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦਾ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਮੇਰੇ ਤਾਂ ਕਦੇ ਵੀ ਕੋਈ ਕੰਮ ਹੋਵੇ, ਮੇਰੇ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਆ, ਕਦੇ ਝਿਜਕਣਾ ਨਹੀਂਗਾ। ਇੱਥੇ ਤੁਸੀਂ ਮਿਨਿਸਟਰ ਨੂੰ, ਐਮਐਲਏ ਨੂੰ ਉਹਦੀ ਬਾਂਹ ਫੜ ਕੇ ਮਿਲ ਸਕਦੇ ਹੋ। ਕੋਸ਼ਿਸ਼ ਕਰਿਆ ਕਰੋ, ਜੇ ਕੋਈ ਵੀ ਕੰਮ ਹੋਵੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਸੋ ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਮਿਹਰਬਾਨੀ। ਮੈਂ ਸਾਰਿਆਂ ਨੂੰ ਪਿਆਰ ਤੇ ਆਦਰ ਦੇ ਨਾਲ ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਔਰ ਜੀ ਆਇਆਂ ਨੂੰ।
ਔਰ ਜਦੋਂ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੀ ਗੱਲ ਕਰਦੇ ਹਾਂ ਤਾਂ ਲੰਮੇ ਅਰਸੇ ਤੋਂ ਜਿਹੜਾ ਇਹ ਗਦਰੀ ਬਾਬਿਆਂ ਦੀ ਯਾਦ ਜਿਹੜੀ ਆ ਉਹ ਇੱਥੇ ਮਨਾਉਂਦੇ ਆ ਔਰ ਇਹ ਸਾਨੂੰ ਚਾਹੀਦੀ ਵੀ ਆ, ਕਿਉਂਕਿ ਅੱਜ ਅਸੀਂ ਜੇ ਇਸ ਦੇਸ਼ ਦੇ ਵਿੱਚ ਬਰਾਬਰਤਾ ਹਾਸਲ ਕੀਤੀ ਆ ਤਾਂ ਉਹ ਸਾਡੇ ਗਦਰੀ ਬਾਬਿਆਂ ਨੇ ਹੀ ਮੁਹਿੰਮ ਜਿਹੜੀ ਸੀਗੀ ਉਹ ਸ਼ੁਰੂ ਕੀਤੀ। ਉੱਨੀ ਸੌ ਸੰਤਾਲੀ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਮਿਲਿਆ। ਅੱਜ ਅਸੀਂ ਹਰ ਖੇਤਰ ਦੇ ਵਿੱਚ, ਐਜੂਕੇਸ਼ਨਲ ਖੇਤਰ ਦੀ ਗੱਲ ਕਰ ਲਓ, ਅਕੈਡਮੀਆਂ ਦੀ ਗੱਲ ਕਰ ਲਓ, ਪੋਲਿਟਿਕਸ ਦੀ ਗੱਲ ਕਰ ਲਓ, ਬਿਜ਼ਨਸ ਦੀ ਗੱਲ ਕਰ ਲਓ, ਪ੍ਰੋਫੈਸ਼ਨਲ ਦੀ ਗੱਲ ਕਰ ਲਓ, ਔਰ ਚੰਗੇ ਵਰਕਰਸ ਦੀ ਗੱਲ ਕਰ ਲਓ, ਤਾਂ ਹਰ ਪਾਸੇ ਜਿਹੜਾ ਹੈ ਉਹ ਕਮਿਊਨਿਟੀ ਨੇ ਬਹੁਤ ਜਿਹੜੀ ਆ ਉਹ ਤਰੱਕੀ ਕੀਤੀ ਆ। ਸੋ ਮੈਂ ਉਹਨਾਂ ਬਜ਼ੁਰਗਾਂ ਨੂੰ ਸ਼ਰਧਾਂਜਲੀ ਜਿੱਥੇ ਅਰਪਣ ਕਰਦਾ, ਉਹਦੇ ਨਾਲ ਜਦੋਂ ਅਸੀਂ ਇਹੋ ਜਿਹੇ ਮੇਲੇ ਲਾਉਨੇ ਆ, ਉਹਨਾਂ ਦੀ ਯਾਦ ਮਨਾਉਨੇ ਆ, ਤਾਂ ਇਹ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹਨੂੰ ਵੀ ਇਨਸਪਾਇਰ ਕਰਦੀ ਆ ਕਿ ਉਹ ਜਿਹੜਾ ਬਰਾਬਰਤਾ ਦੇ ਲਈ, ਜਸਟਿਸ ਦੇ ਲਈ ਉਹ ਜਿਹੜਾ ਵਾ ਲੜਾਈ ਜਿਹੜੀ ਆ ਜਾਰੀ ਰੱਖਣ। ਮੇਰਾ ਮੇਲੇ ਨਾਲ ਸੰਬੰਧ ਤਕਰੀਬਨ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਤੋਂ ਆ, ਜਦੋਂ ਤੋਂ ਭੈਣ ਸੁੱਖੀ ਸਵਰਗੀਆ ਤੇ ਸਾਹਿਬ ਸਿੰਘ ਜੁੜੀ ਤੇ ਇਹਨਾਂ ਦੀ ਸਮੂਹ ਟੀਮ ਦੇ ਨਾਲ ਮੈਂ ਜਿਹੜਾ ਮੌਕਾ ਮਿਲਿਆ, ਜਦੋਂ ਵੀ ਇਹਨਾਂ ਨੂੰ ਲੋੜ ਪਈ ਆ ਤਾਂ ਹਮੇਸ਼ਾ ਜਿਹੜਾ ਹੈਗਾ ਉਹ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਕਿਉਂ? ਕਿਉਂਕਿ ਇਹ ਜਿਹੜੇ ਸੀਗੇ ਉਹ ਹੱਕ ਸੱਚ ਦੀ ਲੜਾਈ ਜਿਹੜੀ ਸੀਗੀ ਉਹਨੂੰ ਹਮੇਸ਼ਾ ਜਾਰੀ ਰੱਖਦੇ ਸੀ ਔਰ ਜਾਰੀ ਰੱਖੀ ਹੋਈ ਆ। ਔਰ ਜੇ ਮਾਫੀ ਮੰਗਣ ਦੀ ਗੱਲ ਕੀਤੀ ਆ ਪ੍ਰਧਾਨ ਮੰਤਰੀ ਆਦਰਨੀਯ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੇ, ਉਹ ਵੀ ਇਹਨਾਂ ਦਾ ਯਤਨ ਸੀ, ਇਹਨਾਂ ਦੀ ਜਿਹੜੀ ਸੀਗੀ ਉਹ ਮੰਗ ਸੀਗੀ ਕਿ ਮਾਫੀ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਮੰਗਣੀ ਚਾਹੀਦੀ ਆ, ਉਹ ਵੀ ਜਿਹੜੀ ਹੈਗੀ ਆ ਸਿਹਰਾ ਇਹਨਾਂ ਨੂੰ ਜਾਂਦਾ। ਸੋ ਇੱਥੇ ਹੀ ਮੈਂ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਜਿਹੜੇ ਉਹ ਚੱਲ ਕੇ ਅੱਜ ਆਏ ਗਦਰੀ ਬਾਬਿਆਂ ਨੂੰ ਯਾਦ ਕਰਨ, ਔਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਔਰ ਸਰਦਾਰ ਸਾਹਿਬ ਸਿੰਘ ਜੀ ਥਿੰਦ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਮੀਡੀਆ ਸਾਡਾ ਆਇਆ ਹੋਇਆ, ਸਿੰਗਰਸ, ਮਿਊਜ਼ੀਸ਼ੀਅਨ ਸਾਡੇ ਆਏ ਹੋਏ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇੱਥੇ ਹੀ ਖਿਮਾ ਦਾ ਜਾਚਕ। ਆਓ ਹੁਣ ਆਪਾਂ ਆਪਣਾ ਅਗਲਾ ਪ੍ਰੋਗਰਾਮ ਜਿਹੜਾ ਉਹਦਾ ਆਨੰਦ ਮਾਣੀਏ। ਧੰਨਵਾਦ ਜੀ।
ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਜੁੜ ਬੈਠੀ ਸਮੁੱਚੀ ਸੰਗਤ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਉਪਰਾਲਾ ਸਿੰਘ ਸਾਹਿਬ ਦੀ ਟੀਮ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਅਸੀਂ ਧੰਨਵਾਦੀ ਹੈ। ਇਸ ਮੁਲਕ ਦੇ ਵਿੱਚ ਕੋਈ ਥੋੜਾ ਬਹੁਤਾ ਵੀ ਸਮਾਂ ਆਪਣੇ ਲਈ ਕਿਸੇ ਸਮਾਗਮ ਲਈ ਨਹੀਂ ਕੱਢ ਸਕਦਾ, ਪਰ ਤੀਹ ਪੈਂਤੀ ਸਾਲ ਲਗਾਤਾਰ ਇਹਨਾਂ ਨੂੰ ਹੋ ਗਏ ਤੇ ਇੱਕ ਜਿਹੜੀ ਸਾਡੇ ਮਹਾਨ ਸ਼ਹੀਦ ਹੋਏ ਹੈ, ਉਹਨਾਂ ਦੀ ਯਾਦ ਦੇ ਵਿੱਚ ਮੇਲੇ ਕਰਵਾਏ ਜਾ ਰਹੇ ਹੈ। ਸ਼੍ਰੋਮਣੀ ਕਵੀਸ਼ਰ ਬਾਪੂ ਕਰਨੈਲ ਸਿੰਘ ਪਾਰਸ ਉਹਨਾਂ ਨੇ ਲਿਖਿਆ ਹੈ ਕਿ ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਨਾਲ ਮੰਤਰਾਂ ਕਦੇ ਨਾ ਮਿਸਾਲ ਮੱਚੇ, ਤੇਲ ਮੁੱਕਿਆਂ ਦੀਵਾ ਹੋ ਗੁੱਲ ਜਾਵੇ, ਬਾਝ ਮਾਲੀ ਦੇ ਬਾਗ ਬਿਰਾਨ ਹੁੰਦਾ, ਬਿਨਾਂ ਪਾਣੀਓਂ ਫਸਲ ਫੁੱਲ ਜਾਵੇ, ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ, ਮਾਰਿਆ ਮੂਲ ਨਾ ਮੁੱਕਦੀ ਕੌਮ ਕੋਈ, ਵੱਢਿਆ ਮੂਲ ਨਾ ਮੁੱਕਦੀ ਕੌਮ ਕੋਈ, ਢਹਿ ਜੇ ਜਬਰ ਜਹਾਨ ਦਾ ਕੁੱਲ ਜਾਵੇ, ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਮੁੜ ਕੇ ਜਨਮ ਨੀ ਲੈਣਾ ਵੀਰਾ, ਇੱਥੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ।
ਥਿੰਦ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਮੇਲਾ ਗਦਰੀ ਬਾਬਿਆਂ ਦਾ ਬੜਾ ਵਧੀਆ ਹੋ ਨਿਬੜਿਆ। ਜਿਹੜੇ ਮੇਲਾ ਵੇਖ ਕੇ ਗਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਮੇਲੇ ਪ੍ਰਤੀ?
ਉਹ ਗੱਲ ਇਹ ਹੈ ਕਿ ਬਹੁਤ ਬਹੁਤ ਧੰਨਵਾਦ। ਉਨੱਤੀ ਸਾਲ ਹੋ ਗਏ ਸਾਨੂੰ ਮੇਲੇ ਨੂੰ, ਉਨੱਤਵੇਂ ਸਾਲ 'ਚ ਵੀ ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ, ਉਹਦੇ ਲਈ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਸਾਰੇ ਲੋਕਾਂ ਦਾ, ਸਾਰੇ ਭੈਣ ਭਰਾਵਾਂ ਦਾ, ਸਾਰੇ ਵਪਾਰਕ ਅਦਾਰਿਆਂ ਦਾ ਔਰ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਦੁਆਵਾਂ ਦਿੱਤੀਆਂ ਉਹਨਾਂ ਦਾ ਵੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਇੱਕ ਗਰੁੱਪ ਹੋਰ ਵੀ ਖੜਾ ਹੋ ਰਿਹਾ ਜਿਹੜਾ ਕਿ ਕਾਮਾਗਾਟਾ ਮਾਰੂ ਦੇ ਵਿਰੋਧ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਿਹਾ ਵੀ ਨਹੀਂ, ਗੁਰੂ ਨਾਨਕ ਜਹਾਜ਼ ਸੀਗਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਸਾਡੀ ਇਹ ਰਾਏ ਆ ਕਿ ਗੁਰੂ ਨਾਨਕ ਸ਼ਿਪਿੰਗ ਜਿਹੜੀ ਗੁਰੂ ਨਾਨਕ ਸਟੀਮ ਕੰਪਨੀ ਦਾ ਉਹ ਜਹਾਜ਼ ਸੀ, ਪਰ ਜਹਾਜ਼ ਦਾ ਨਾਂ ਕਾਮਾਗਾਟਾ ਮਾਰੂ ਸੀ ਔਰ ਹਾਂ, ਕੰਪਨੀ ਦਾ ਨਾਂ ਜ਼ਰੂਰ ਗੁਰੂ ਨਾਨਕ ਸਟੀਮ ਕੰਪਨੀ ਸੀ।
ਮੈਂ ਵੀ ਤਿੰਨ ਚਾਰ ਕਿਤਾਬਾਂ ਪੜ੍ਹੀਆਂ, ਬਾਬਾ ਗੁਰਦਿੱਤ ਸਿੰਘ ਦੀਆਂ ਲਿਖੀਆਂ ਹੋਈਆਂ ਪੜ੍ਹੀਆਂ। ਉਹਨਾਂ ਨੇ ਕਿਸੇ ਵੀ ਗੁਰੂ ਨਾਨਕ ਜਹਾਜ਼ ਦਾ ਸੀਗਾ, ਗੁਰੂ ਨਾਨਕ ਸ਼ਿਪ ਕੰਪਨੀ ਖੋਲ੍ਹੀ ਸੀਗੀ, ਸਟੀਮ ਕੰਪਨੀ।
ਉਹਨੂੰ ਤੋੜ ਮੋੜ ਕੇ ਪੇਸ਼ ਕੀਤਾ ਜਾ ਰਿਹਾ, ਪਰ ਅਸੀਂ ਤੇ ਸਾਰਿਆਂ ਨੂੰ ਇਹ ਕਹਿੰਦੇ ਮਾਫੀ ਜਿਸ ਹੋਣੀ ਸੀ ਮਾਫੀ ਹੋ ਗਈ ਆਈ ਨੇ, ਪਹਿਲਾਂ ਕੋਈ ਬੋਲਿਆ ਨਹੀਂ, ਹੁਣ ਵੇਖੋ ਕੀ ਹੋ ਰਿਹਾ। ਗੁਰੂ ਨਾਨਕ ਸਾਹਿਬ ਜਿਹੜੀ ਸ਼ਿਪਿੰਗ ਕੰਪਨੀ ਆ ਉਹਦੇ ਉਹਦੇ ਨਾਂ ਤੇ ਕੀ ਹੋ ਰਿਹਾ। ਭਾਈ ਭਾਗ ਸਿੰਘ ਹੁਣੀ ਜਿਨ੍ਹਾਂ ਨੇ ਉਦੋਂ ਜਿਨ੍ਹਾਂ ਦੇ ਨਾਂ ਤੇ ਲੀਜ਼ ਜਾਂ ਐਗਰੀਮੈਂਟ ਸੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਉਹਨਾਂ ਨੇ ਵੀ ਆਪਣੀ ਚਿੱਠੀ ਵਿੱਚ ਲੋਕਾਂ ਨੂੰ ਜਿਹੜੀ ਲਿਖੀ ਸੀ ਗੁਰੂ ਨਾਨਕ ਸ਼ਿਪਿੰਗ ਕੰਪਨੀ ਦਾ ਜਹਾਜ਼ ਕਾਮਾਗਾਟਾ ਮਾਰੂ ਲਿਖਿਆ। ਔਰ ਇਹ ਕਿਉਂਕਿ ਕੁਝ ਲੋਕ ਮੀਡੀਆ ਨਾਲ ਸੰਬੰਧਿਤ ਆ, ਉਹ ਆਪਣਾ ਰੌਲਾ ਪਾ ਕੇ ਲੋਕਾਂ ਨੂੰ ਮਨਾਉਣਾ ਚਾਹੁੰਦੇ ਆ, ਪਰ ਇਹ ਕੂੜ ਨਿਕੁੱਠੇ ਨਾਨਕਾ ਓੜਕ ਸੱਚ ਰਹੀ, ਇਹੀ ਅੰਤ ਨੂੰ ਤਾਂ ਉਹ ਜੋ ਸੱਚ ਆ ਉਹ ਉਹਨੇ ਸਾਹਮਣੇ ਆਉਣਾ।
Thank you ਜੀ, ਧੰਨਵਾਦ ਜੀ ਤੁਹਾਡਾ। ਗਦਰੀ ਬਾਬਿਆਂ ਦੇ ਮੇਲੇ ਦੀ ਸਟੇਜ ਤੇ ਸਰੀ ਦੇ ਵਿੱਚ ਇੱਕ ਨਵੇਂ ਸ਼ੁਰੂ ਹੋਏ ਰੇਡੀਓ ਦੀ ਟੀਮ ਨੂੰ ਦਰਸ਼ਕਾਂ ਦੇ ਰੂਬਰੂ ਕਰਵਾਇਆ ਗਿਆ।